ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਜਨਾਨੀ ਦੀ ਅਕਲ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਭੋਗ ਤੇ ਜਾਣ ਲਈ ਅਮਰੀਕ ਸਿੰਘ ਸਵੇਰੇ ਦਸ ਵਜੇ ਨਹਾ ਧੋ ਕੇ ਤਿਆਰ ਹੋ ਗਿਆ ਸੀ। ਸਫਾਰੀ ਸੂਟ ਤੇ ਉਨਾਬੀ ਰੰਗ ਦੀ ਪੱਗ ਉਹਨੇ ਕੁਝ ਪੋਚਵੀਂ ਜਿਹੀ ਬੰਨ੍ਹ ਲਈ। ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖ ਕੇ ਉਹਦਾ ਮਨ ਨਸ਼ਿਆਇਆ ਜਿਹਾ ਹੋ ਉੱਠਿਆ। ਭਾਗਵਾਨੇ, ਛੇਤੀ ਕਰ, ਮੈਂ ਤਿਆਰ ਹੋ ਗਿਆ। ਜੀ ਬਸ ਦਸ ਮਿੰਟ ਹੋਰ। ਓਹੋ, ਛੇਤੀ ਕਰ, ਆਪਾਂ ਜ਼ਰਾ ਜਲਦੀ ਪਹੁੰਚਣਾ ਹੈ। ਕਿਉਂ, ਕੀ ਗੱਲ? ਬਾਈ ਬਲਕਾਰ ਦੇ ਭੋਗ ਤੇ ਕੁਝ ਬੁਲਾਰਿਆਂ ਨੇ ਭਾਸ਼ਣ ਵੀ ਕਰਨੇ ਨੇ। ਮੈਂ ਸਟੇਜ ਸਕੱਤਰ ਹੋਣਾ। ਇਸ ਮੌਕੇ ਸਟੇਜ ਸਕੱਤਰ ਦਾ ਮੁਖਤ ਮੱਲਾ ਹੀ ਟੌਰ ਹੁੰਦਾ। ਵੇਖੀਂ ਮੈਂ ਕਿਵੇਂ ਲੱਛੇਦਾਰ ਭਾਸ਼ਣ ਕਰਦਿਆਂ ਲੋਕਾਂ ਦੀਆਂ ਅੱਖਾਂ 'ਚੋਂ ਹੰਝੂਆਂ ਦੇ ਹੜ੍ਹ ਵਗਾਉਂਦਾ। ਨਾਲੇ ਇੱਧਰ ਮੇਰੇ ਵੱਲ ਦੇਖੀਂ ਜ਼ਰਾ ਫੱਬੂ, ਵੇਖ ਸਰਦਾਰ ਮਾਈਕ 'ਤੇ ਬੋਲਦਾ। ਜੀ ਬਿਲਕੁਲ, ਲਾੜੇ ਪਏ ਲੱਗਦੇ ਓ। ਅੱਛਾ, ਚੱਲ ਫਿਰ ਛੇਤੀ ਪਾ ਕੱਪੜੇ, ਮੈਂ ਗੱਡੀ ਬਾਹਰ ਕਰਦਾਂ। ਕੁਝ ਕੁ ਮਿੰਟਾਂ ਬਾਅਦ ਘਰਵਾਲੀ ਵੀ ਚਿੱਟਾ ਸੂਟ ਪਾ ਕੇ ਘਰਵਾਲੇ ਦੀ ਪੱਗ ਨਾਲ ਮੈਚਿੰਗ ਕਰਦੀ ਉਨਾਬੀ ਚੁੰਨੀ ਲੈ ਕੇ ਗੱਡੀ 'ਚ ਆ ਬੈਠੀ। ਹੈਂ, ਇਹ ਕੀ ਬਈ? ਆਪਾਂ ਮਰੇ ਦੇ ਭੋਗ ਤੇ ਜਾਣਾ, ਕਿਸੇ ਪੈਲਸ 'ਚ ਵਿਆਹ ਖਾਣ ਨਹੀਂ ਚੱਲੇ, ਕਹਿਰ ਦੀ ਮੌਤ ਹੋਈ ਐ। ਔਰਤਾਂ ਇਸ ਮੌਕੇ ਚਿੱਟੀਆਂ ਚੁੰਨੀਆਂ ਲੈਂਦੀਆਂ ਹੀ ਚੰਗੀਆਂ ਲੱਗਦੀਆਂ ਨੇ ਤੇ ਤੂੰ ਉਨਾਬੀ ਚੁੰਨੀ ਲੈ ਕੇ ਤੁਰ ਪਈ ਐ। ਤੇਰਾ ਦਿਮਾਗ ਤਾਂ ਨਹੀਂ ਖਰਾਬ ਹੈ? ਜਨਾਨੀਆਂ ਨੂੰ ਖੌਰੇ ਕਦੋਂ ਅਕਲ ਆਊ। ਕਮਾਲ ਕਰਤੀ ਤੂੰ ਤਾਂ। ਕੋਈ ਹੈ ਤੈਨੂੰ ਮਰਨ ਵਾਲੇ ਨਾਲ ਹਮਦਰਦੀ? ਸ਼ਰਮਿੰਦੀ ਜਿਹੀ ਹੋਈ ਨੇ ਉਹਦੀ ਉਨਾਬੀ ਪੱਗ ਵੱਲ ਤਿਰਛੀ ਅੱਖ ਨਾਲ ਝਾਕਿਆ, ਪਰ ਬੋਲੀ ਕੁਝ ਨਾ। ਅੰਦਰ ਚਲੀ ਗਈ ਚਿੱਟੀ ਚੁੰਨੀ ਲੈਣ। Thank you. Please like, share and subscribe my channel.